ਇਹ ਬਲਕਾਰ ਸਿੱਧੂ ਵਿਚਾਰਾ ਕਿਹਦੇ ਕਿਹੜੇ ਬਾਗ ਦੀ ਮੂਲੀ ਹੈ? ਉਹਦੇ ਚੈਨਲ ਦਾ ਨਾਮ ਹੀ ਲੋਕ ਆਵਾਜ਼ ਆ ਯਾਰ, ਤੂੰ ਲੋਕ ਆਵਾਜ਼ ਨੂੰ ਦਬਾਉਣ ਲੱਗਿਆ ਹੋਇਆ ਦਬਾਉਣ, ਇਹ ਭੁਲੇਖੇ ਚ ਹੈ। ਬਲਕਾਰ ਹਜੇ ਵੀ ਵਾਪਸ ਆ ਗਏ, ਆਪੇ ਹੀ ਵਾਪਸ ਲੈ ਲੇ, ਨਹੀਂ ਤਾਂ ਲੋਕ ਵਾਪਸ ਕਰਾ ਦਿੰਦੇ ਹੁੰਦੇ ਆ, ਕਰਾ ਦੇਣਗੇ। ਤੂੰ ਕਿਹੜੇ ਬਾਗ ਦੀ ਮੂਲੀ ਆ? ਸੁਪਰੀਮ ਕੋਰਟ ਦੇ ਫੈਸਲੇ ਬਦਲਤੇ ਅਗਲਿਆਂ ਨੇ। ਮੈਂ ਅੱਜ ਵੀ ਦਾਅਵੇ ਨਾਲ ਕਹਿਣਾ, ਮਨਜਿੰਦਰ ਸਾਡਾ ਹੈ, ਅਸੀਂ ਪੇਸ਼ ਕਰਾਂਗੇ, ਸਾਡਾ ਦੋਸ਼ ਸਾਬਤ ਕਰ ਦਿਓ। ਅਸੀਂ ਮਨਜੀਤ ਧਨੇਰ ਨੂੰ ਹੱਥੀਂ ਜੇਲ੍ਹ 'ਚ ਦੇ ਕੇ ਆਏ ਸੀ ਆਪਦੇ ਹੱਥੀਂ ਵੀ ਆਹ ਚੱਕੋ ਯਾਰ, ਅਸੀਂ ਕਰਾਂਗੇ ਸਾਬਤ ਸਾਡਾ ਸੱਚਾ ਕਿਵੇਂ ਹੈ। ਮੈਂ ਤਾਂ ਕਹਿਣਾ ਵੀ ਮਨਜਿੰਦਰ ਨੂੰ ਛੇਤੀ ਜੇਲ੍ਹ ਭੇਜੋ, ਅਸੀਂ ਉਹ ਜੇਲ੍ਹ ਨਾਲ ਲਾਜੇ ਮੱਥਾ, ਉਸੇ ਸਨਮਾਨ ਦੇ ਨਾਲ ਬਾਹਰ ਲੈ ਕੇ ਅੱਜ ਮਨਜੀਤ ਧਨੇਰ ਨੂੰ ਪੁੱਛਿਆ ਜਾ ਸਕਦਾ। ਇਹਨੂੰ ਯਾਦ ਕਰੋ ਵੀ ਨਥਾਣੇ ਜਦੋਂ ਥਾਣੇਦਾਰ ਦੇ ਅੱਗੇ ਮੋਰਚਾ ਲੱਗਿਆ ਹੋਇਆ ਸੀ, ਤੂੰ ਸਾਡੀ ਸਟੇਜਾਂ ਤੇ ਜਦੋਂ ਤੂੰ ਗਾਉਂਦਾ ਹੁੰਦਾ ਸੀ ਉਦੋਂ ਤੇਰਾ ਕੀ ਹਾਲ ਸੀ। ਅੱਜ ਤੂੰ ਯਾਰ ਜੇ ਐਮ ਐਲ ਏ ਬਣ ਗਿਆ, ਕੋਈ ਰੱਬ ਨਹੀਂ ਬਣ ਗਿਆ। ਤੇ ਇਹ ਯਾਰ ਆਪਦੇ ਵਰਕਰਾਂ ਨੂੰ ਐਡੀ ਭੱਦੀ ਸ਼ਬਦਾਵਲੀ ਬੋਲ ਕੇ ਆਏ ਉਹਨਾਂ ਨੂੰ ਜਲੀਲ ਕਰਨਾ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਯਾਰ ਇਹਨਾਂ ਦੀ ਐਡੀ ਵੱਡੀ ਪੱਧਰ ਤੇ ਇਹਨਾਂ ਨੂੰ ਫਤਵਾ ਦਿੱਤਾ, ਇੱਕ ਰਿਕਾਰਡ ਤੋੜ ਜਿੱਤ ਝੋਲੀ 'ਚ ਪਾਈ। ਕਿਹੜੇ ਪਿੰਡ 'ਚ ਵੜੂਗਾ ਬਲਕਾਰ, ਬਲਕਾਰ ਕਿਹੜਾ ਮੂੰਹ ਲੈ ਕੇ ਵੜੂਗਾ ਪਿੰਡ 'ਚ? ਲੋਕ ਪੁੱਛ ਲੈਣਗੇ, ਉਹ ਮਾਵਾਂ ਭੈਣਾਂ ਪੁੱਛ ਲੈਣਗੀਆਂ ਵੀ ਤੁਸੀਂ ਉਹੀ ਹੋ। ਐਮ ਐਲ ਏ ਯਾਰ ਤੂੰ ਸਿੱਧਾ ਆਪ ਕਰਾਉਂਦਾ, ਇੱਕ ਵਰਕਰ ਨੂੰ ਟਾਰਗੇਟ ਬਣਾਉਣਾ ਤੂੰ ਸਿੱਧਾ ਕਰਾਉਂਦਾ, ਆਡੀਓ ਤਾਂ ਤੇਰੀ ਵਾਇਰਲ ਕੀਤੀ ਹੈ, ਉਹ ਸੱਚ ਨਿੱਤਰਦਾ ਰਹੂ। ਤੂੰ ਹਿੱਕ ਕੱਢ ਕੇ ਸਿੱਧਾ ਆਪਦੇ ਆਪਦੇ ਵੱਲੋਂ ਕਿਉਂ ਨਹੀਂ ਕਰਾਇਆ ਇਹਨੇ? ਇਹਨਾਂ ਨੂੰ ਹੀ ਆਪਦੇ ਹੱਥੀਂ ਪਰਚੇ ਇਹ ਵਾਪਸ ਕਰਨੇ ਪੈਣਗੇ। ਕਦੇ ਲਹਿਰਾਂ, ਕਦੇ ਕਿਸੇ ਦੇ ਬੋਲ, ਇਹ ਪਰਚੇ ਪਾ ਕੇ ਨਹੀਂ ਰੱਦ ਹੁੰਦੇ ਹੁੰਦੇ। ਭਗਤ ਸਿੰਘ ਦੇ ਬੋਲ ਕਰ ਲਏ ਕੈਚ, ਅੰਗਰੇਜ਼ਾਂ ਨੂੰ ਵੀ ਭੁਲੇਖਾ ਸੀ ਵੀ ਸ਼ਾਇਦ ਇਹਨਾਂ ਨੂੰ ਫਾਹੇ ਚਾੜ੍ਹ ਕੇ ਸ਼ਾਇਦ ਭਗਤ ਸਿੰਘ ਦੇ ਬੋਲ ਜਾਂ ਭਗਤ ਸਿੰਘ ਦੀ ਆਵਾਜ਼ ਬੰਦ ਕਰ ਦੇਣਗੇ, ਹੋ ਗਈ ਆਵਾਜ਼ ਬੰਦ। ਨਿੰਮ ਤੇ ਕਰੇਲਾ ਚੜ੍ਹਨ ਵਾਲੀ ਗੱਲ ਹੋ ਗਈ ਇਹਨਾਂ ਨੂੰ, ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ ਭਾਈ। ਇਹਨਾਂ ਨੇ ਕਿਹੜਾ ਸਿਆਸੀ ਕੋਈ ਇਹੋ ਜਿਹੀਆਂ ਪੌੜੀਆਂ ਚੜ੍ਹੀਆਂ ਸੀ, ਲੋਕਾਂ ਕੋਲੇ ਗਏ ਸੀ, ਇਹ ਤਾਂ ਤੁਰਿਆ ਜਾਂਦਿਆਂ ਨੂੰ ਮਿਲ ਗਈ ਕੁਰਸੀ। ਝੂਠੇ ਪਰਚੇ ਕੁਛ ਨਹੀਂ ਕਰਦੇ, ਮੇਰੇ ਤੇ ਪੰਤਾਲੀ ਹੈ, ਆਹ ਫਿਰਦਾ ਤੁਹਾਡੇ ਸਾਹਮਣੇ, ਕੋਈ ਡਰ ਨਹੀਂ ਲੱਗਦਾ। ਮੈਂ ਤਾਂ ਐਂ ਕਹਿੰਦਾ ਵੀ ਸਟਾਰ ਲੱਗ ਗਿਆ ਸਕਾਂ, ਦੋ ਲਾਏ ਕਿ ਤਿੰਨੇ ਨਹੀਂ ਮੈਨੂੰ ਪਤਾ।
ਹੂੰ ਹਾਲੇ ਤੱਕ ਤਾਂ ਇੱਕ ਸਾਹਮਣੇ, ਪਰ ਦੋ ਤਿੰਨ ਲੱਗਿਆ ਸ਼ਾਇਦ।
ਅੱਛਾ, ਫਿਰ ਤਾਂ ਸਿੱਧਾ ਹੀ ਇੰਸਪੈਕਟਰ ਭਰਤੀ ਹੋ ਗਿਆ।
ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਇੱਕ ਪਰਚਾ ਦਰਜ ਹੁੰਦਾ ਆ। ਹਵਾਲਾ ਇਹ ਦਿੱਤਾ ਜਾਂਦਾ ਕਿ ਐਮਐਲਏ ਬਲਕਾਰ ਸਿੱਧੂ ਹੋਰਾਂ ਦੀ ਇੱਕ ਆਡੀਓ ਜਿਹੜੀ ਉਹ ਵਾਇਰਲ ਹੁੰਦੀ ਹੈ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਪਰਚਾ ਜਿਹੜਾ ਆ ਦਰਜ ਕੀਤਾ ਜਾਂਦਾ ਤੇ ਨਾਲ ਹੀ ਮਾਣਹਾਨੀ ਤੱਕ ਦੀਆਂ ਗੱਲਾਂ ਜਿਹੜੀਆਂ ਉਹ ਵੀ ਆਉਂਦੀਆਂ ਨੇ। ਇਸ ਚੀਜ਼ ਦੀ ਨਿੰਦਿਆ ਜੇਕਰ ਬੀਤੇ ਕੱਲ ਤੋਂ ਕਰੀਏ ਤਾਂ ਹਰ ਪੋਲੀਟੀਕਲ ਪਾਰਟੀ ਤੇ ਨਾਲ ਹੀ ਵੱਖੋ-ਵੱਖ ਜਨਤਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਉਹਨਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਮੇਰੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਤੋਂ ਸ਼ਿੰਗਾਰਾ ਸਿੰਘ ਮਾਨ ਹੋਣਗੇ, ਗੱਲਬਾਤ ਕਰਾਂਗੇ। ਮਾਨ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਆ ਰਿਹਾ ਮੀਟਲ ਤੇ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਪਰਚਾ ਹੁੰਦਾ ਹੈ, ਹਾਲਾਂਕਿ ਨਿਖੇਧੀ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਇਸ ਦੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਕਿ ਇੱਕ ਆਡੀਓ ਇੱਕ ਚੈਨਲ ਦੇ ਵੱਲੋਂ ਚਲਾਈ ਜਾਂਦੀ ਆ, ਜਿਸ ਦੇ ਲਈ ਫੋਨ ਤੱਕ ਵੀ ਐਮਐਲਏ ਬਲਕਾਰ ਸਿੱਧੂ ਹੋਰਾਂ ਨੂੰ ਕੀਤੇ ਜਾਂਦੇ ਆ, ਉਹ ਵਰਸ਼ਨ ਉਹਨਾਂ ਦੇ ਵੱਲੋਂ ਚਲੋ ਠੀਕ ਹੈ ਨਹੀਂ ਦਿੱਤਾ ਜਾਂਦਾ, ਉਹ ਵੱਖਰੀ ਗੱਲ ਆ, ਪਰ ਉਸ ਤੋਂ ਬਾਅਦ ਇੱਕ ਪਰਚਾ ਜਿਹੜਾ ਦਰਜ ਹੋ ਜਾਣਾ ਇੱਕ ਅਦਾਰੇ ਦੇ ਉੱਪਰ, ਅਦਾਰੇ ਦੇ ਜਿਹੜੇ ਹੈਗੇ ਪੱਤਰਕਾਰ ਦੇ ਉੱਪਰ।
ਦੇਖੋ, ਇੱਕ ਨਾ ਪੰਜਾਬੀ ਦੀ ਠੇਠ ਕਹਾਵਤ ਆ ਸਾਡੇ ਵੀ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਉਦੋਂ ਪਿੰਡ ਵੱਲ ਭੱਜਦਾ।
ਹੂੰ
ਇਹ ਤੂੰ ਗਾਂ ਵਾਲੀਆਂ ਵੀ ਕਹਿੰਦੇ, ਉਹ ਤਾਂ ਨਹੀਂ ਮੈਂ ਸੁਣਾਉਂਦਾ।
ਜੀ।
ਤੇ ਜੇ ਇਤਿਹਾਸਕਾਰਾਂ ਦੀ ਗੱਲ ਕਰਨੀ ਹੋਵੇ, ਕਿਸੇ ਇਤਿਹਾਸਕਾਰ ਨੇ ਲਿਖਿਆ, ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਹਰ ਜ਼ਬਰ ਦੀ ਉਹ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ।
ਦੇਖੋ, ਇਹ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਵੱਡਾ ਭੁਲੇਖਾ ਪਾਤਾ ਸੀ।
ਜੀ।
ਦੇਖੋ, ਸਾਨੂੰ ਨਹੀਂ ਕੋਈ ਭੁਲੇਖਾ, ਜੇ ਅਸੀਂ ਕਹੀਏ ਵੀ ਅਸੀਂ ਕਿਸੇ ਭੁਲੇਖੇ 'ਚ ਹਾਂ ਜਾਂ ਜਥੇਬੰਦੀਆਂ ਕਿਸੇ ਭੁਲੇਖੇ 'ਚ ਹੈ, ਜਥੇਬੰਦੀਆਂ ਨੂੰ ਕੋਈ ਭੁਲੇਖਾ ਨਹੀਂ, ਪਰ ਵੱਡੇ ਹਿੱਸੇ ਨੂੰ ਲੋਕਾਂ ਨੂੰ ਭੁਲੇਖਾ ਸੀ ਵੀ ਸ਼ਾਇਦ ਬਦਲ ਦੇਣਗੇ ਲੋਕਾਂ ਨੂੰ, ਤੇ ਉਸ ਵੱਡੀਆਂ ਆਸਾਂ ਲਾ ਕੇ ਇਹਨਾਂ ਦੀ ਸਰਕਾਰ ਵੱਡੀ ਪੱਧਰ ਤੇ ਰਿਕਾਰਡ ਤੋੜ ਇਹਨਾਂ ਦੀ ਝੋਲੀ 'ਚ ਸੀਟਾਂ ਪਾਈਆਂ। ਪਰ ਇਹ ਉਹ ਜਿਹੜੀ ਉਹ ਤੁਰੀ ਆਉਂਦੀ ਕਹਾਣੀ ਹੈ ਇੱਕ, ਜਦੋਂ ਅਸੀਂ ਸੰਤਾਲੀ ਦੀਆਂ ਗੱਲਾਂ ਕਰਦੇ ਹਾਂ ਤੇ ਆਪਣਾ ਪਾਰਟੀਆਂ ਦੀ ਗੱਲ ਛਿੜਦੀ ਹੈ, ਰਾਜ ਭਾਗ ਦੀ ਗੱਲ ਛਿੜਦੀ ਹੈ, ਸਿਸਟਮ ਦੀ ਗੱਲ ਛਿੜਦੀ ਹੈ, ਤਾਂ ਉਦੋਂ ਥੱਲੇ ਸੱਥਾਂ 'ਚ ਖੁੰਡਾਂ 'ਤੇ ਬੈਠੇ ਲੋਕ ਕਹਿ ਦਿੰਦੇ ਆ ਵੀ ਯਾਰ ਇਦੋਂ ਤਾਂ ਅੰਗਰੇਜ਼ ਹੀ ਚੰਗੇ ਸੀ ਆਪਣਿਆਂ ਨਾਲੋਂ।
ਬਿਲਕੁਲ ਬਿਲਕੁਲ
ਉਦੋਂ ਬਾਅਦ ਇਹਨਾਂ ਤੋਂ ਬਾਅਦ ਇਹ ਪਾਰਟੀ ਦਰ ਪਾਰਟੀ ਜਦੋਂ ਭਾਵੇਂ ਰਾਜ ਸਰਕਾਰ ਤੇ ਕੋਈ ਆਇਆ, ਭਾਵੇਂ ਕੇਂਦਰ ਦੀ ਗੱਦੀ ਤੇ ਆਇਆ, ਭਾਵੇਂ ਪੰਜਾਬ ਦੀ ਗੱਦੀ ਤੇ ਆਇਆ, ਜਿਹੜਾ ਆਇਆ ਦੂਜੇ ਨੂੰ ਚੰਗਾ ਕਹਾਤਾ।
ਬਿਲਕੁਲ।
ਇਹਨਾਂ ਬਾਰੇ ਵੀ ਇਹੀ ਕਹਾਵਤ ਸੀ। ਅਸੀਂ ਤਾਂ ਇਹ ਕਹਿ ਕੇ ਆਏ ਸੀ, ਬਰਨਾਲੇ ਦੀ ਧਰਤੀ ਤੇ ਚੋਣਾਂ ਤੋਂ ਪਹਿਲਾਂ ਰੈਲੀ ਕੀਤੀ ਸੀ ਵੱਡੀ, ਤੁਸੀਂ ਉਹ ਕਵਰੇਜ ਕਰਦੇ ਰਹੇ ਹੋ, ਵੀ ਯਾਰ ਇਹ ਦੂਜਿਆਂ ਨੂੰ ਚੰਗੇ ਕਹਾ ਦੇਣਗੇ, ਠੀਕ ਹੈ, ਸੋਨੂੰ ਭੁਲੇਖਾ ਕੱਢ ਲਓ, ਸਾਡੀ ਗੱਲ ਤੇ ਜੇ ਕਹਿੰਦੇ ਅਸੀਂ ਮੋਹਰ ਲੱਗੀ ਆ।
ਜੀ
ਇਹ ਇਹ ਬਹੁਤ ਬੁਰੀ ਤਰ੍ਹਾਂ ਬੁਖਲਾਏ ਹੋਏ ਆ।
ਜੀ
ਐਡੀ ਛੇਤੀ ਕੋਈ ਵੋਟ ਪਾਰਟੀ ਵਾਲਾ ਗ੍ਰਾਫ ਥੱਲੇ ਨਹੀਂ ਆਇਆ ਸੀ ਕਿਸੇ ਦਾ। ਛੇਤੀ ਤੋਂ ਭਾਵ ਮੇਰਾ ਆਇਆ ਆ ਨਹੀਂ ਕਹਿੰਦਾ ਮੈਂ ਵੀ ਤਿੰਨ ਸਾਲ ਹੋ ਗਏ ਇਹਨਾਂ ਨੂੰ। ਗਿਣਵੇਂ ਮਹੀਨਿਆਂ ਤੋਂ ਬਾਅਦ ਐਮਪੀ ਦੀਆਂ ਜਿਹੜੀ ਸੀਟ ਖਾਲੀ ਹੋਈ ਸੀ ਭਗਵੰਤ ਮਾਨ ਦੀ, ਗਿਣਵੇਂ ਮਹੀਨਿਆਂ ਬਾਅਦ ਹੀ ਉਹ ਚੋਣ ਹੋ ਗਈ ਸੀ।
ਜੀ ਬਿਲਕੁਲ।
ਲੋਕਾਂ ਨੇ ਤਾਂ ਉਦੋਂ ਹੀ ਫਤਵਾ ਦੇਤਾ ਸੀ ਇਹਨਾਂ ਨੂੰ। ਮੁੱਖ ਮੰਤਰੀ ਹੁੰਦੇ ਹੋਇਆ ਭਗਵੰਤ ਮਾਨ, ਇਹਦੀ ਪਾਰਟੀ ਉੱਥੋਂ ਸੰਗਰੂਰ ਦੀ ਸੀਟ ਹਾਰ ਗਈ।
ਹੂੰ
ਹੁਣ ਇਹ ਮੰਨਣ ਨਾ ਮੰਨਣ, ਲੋਕਾਂ ਨੇ ਫਤਵਾ ਦੇਤਾ ਉਦੋਂ ਬਾਅਦ, ਪਰ ਇਹਨਾਂ ਨੇ ਉਹਦੇ ਤੋਂ ਸਬਕ ਨਹੀਂ ਸਿੱਖਿਆ।
ਹੂੰ ਹੂੰ ਹੂੰ
ਉਦੋਂ ਬਾਅਦ ਹੋਇਆ ਇਹ ਚੱਲ ਸੋ ਚੱਲ ਕਰਦੇ ਰਹੇ ਆ। ਆ ਦਿੱਲੀ ਵਾਲੇ ਨੇ ਇਹਨਾਂ ਨੂੰ ਸਬਕ ਸਿਖਾਇਆ।
ਜੀ।
ਜਿਹੜਾ ਕਹਿੰਦੇ ਸੀ ਦਿੱਲੀ ਦਾ ਮਾਡਲ, ਇੱਥੋਂ ਜਾ ਕੇ ਪੰਜਾਬ ਦਾ ਮਾਡਲ, ਉਧਰੋਂ ਆ ਕੇ ਦਿੱਲੀ ਦਾ ਮਾਡਲ, ਉਹ ਮਾਡਲ ਦਾ ਬਣ ਕੇ ਗਿਆ। ਸੋ ਇਸ ਕਰਕੇ ਆਹ ਇਹਨਾਂ ਕੋਲੇ ਹੋਰ ਕੀ ਹੁੰਦਾ ਹੈ? ਉਦੋਂ ਵੀ ਨੀਵੀਂ ਸਿਆਸਤ ਦੇ ਉੱਤੇ ਅਸੀਂ ਸੁਣਦੇ ਰਹੇ ਹਾਂ, ਮੁੱਖ ਮੰਤਰੀਆਂ ਨੂੰ ਬਹੁਤ ਕੁਝ ਬੋਲਦੇ ਰਹੇ ਲੋਕ, ਜਾਂ ਐਮ ਐਲ ਏ ਨੂੰ ਬਹੁਤ ਕੁਝ ਬੋਲ ਜਾਂਦੇ ਹੁੰਦੇ ਆ, ਕਿਉਂਕਿ ਸਧਾਰਨ ਲੋਕਾਂ ਨੇ ਆਪਦਾ ਗੁੱਸਾ ਕੱਢਣਾ ਬੋਲਦਾ, ਪਰ ਜਿਹੜਾ ਕੋਈ ਸੱਤਾ ਤੇ ਕਾਬਜ਼ ਹੋ ਗਿਆ, ਸੱਤਾ ਦੀਆਂ ਪੌੜੀਆਂ ਤੇ ਚੜ੍ਹ ਗਿਆ, ਇੱਕ ਲੋਕਾਂ ਦਾ ਨੁਮਾਇੰਦਾ ਬਣ ਗਿਆ, ਉਹਨੂੰ ਵੱਡਾ ਜੇਰਾ ਰੱਖ ਕੇ ਕਰਨਾ ਚਾਹੀਦਾ।
ਹੂੰ ਹੂੰ
ਜਿੱਥੋਂ ਤੱਕ ਮਨਿੰਦਰ ਸਿੱਧੂ ਦੇ ਪਰਚੇ ਤੇ ਪਰਚੇ ਦਾ ਸਵਾਲ ਹੈ, ਦੇਖੋ ਇਹ ਮੈਂ ਵੀ ਉਹ ਆਡੀਓ ਸੁਣੀ ਹੈ ਬਲਕਾਰ ਦੀ ਜਿਹੜੀ ਆ ਰਹੀ ਹੈ, ਮੈਂ ਕਹਿੰਦਾ ਵੀ ਉਹ ਇੰਨੀ ਨੈਤਿਕਤਾ ਤੋਂ ਵੀ ਥੱਲੇ ਆ ਗੱਲ।
ਜੀ ਹੂੰ
ਅਸੀਂ ਤਾਂ ਕਿਸੇ ਵੇਲੇ ਕਹਿੰਦੇ ਸੀ ਨੈਤਿਕਤਾ ਕੁਛ ਇਹਨਾਂ ਲੀਡਰਾਂ ਦੀ ਜਾਂ ਐਮ ਐਲ ਏ ਦੀ ਇਹੋ ਜਿਹੀ ਸੀ ਵੀ ਕਿਸੇ ਵੇਲੇ ਰੇਲ ਮੰਤਰੀ ਸੀ ਆਪਣੇ ਭਾਰਤ ਦਾ, ਇੱਕ ਰੇਲਵੇ ਹਾਦਸਾ ਹੋ ਗਿਆ, ਉਹਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ, ਮੈਨੂੰ ਮੰਤਰੀ ਪਦ ਤੇ ਰਹਿਣ ਦਾ ਹੱਕ ਨਹੀਂ, ਮੇਰੇ ਵੀ ਮੇਰੀ ਅਗਵਾਈ ਦੇ ਵਿੱਚ ਆਹ ਇੰਨੇ ਲੋਕਾਂ ਦੀ ਮੌਤ ਹੋ ਗਈ, ਇਹਨਾਂ ਦੀਆਂ ਲੱਖਾਂ ਆਈ ਜਾਂਦੀਆਂ।
ਹੂੰ ਜੀ ਹੂੰ ਹੂੰ ਹੂੰ
ਤੇ ਆਹ ਤਾਂ ਨੈਤਿਕਤਾ ਤੋਂ ਗਿਰੀ ਹੋਈ ਗੱਲ ਸਮਾਜਿਕ ਤੌਰ ਤੇ ਵੀ, ਭਾਈਚਾਰਕ ਤੌਰ ਤੇ ਵੀ, ਉਹ ਵੀ ਆਪਦੇ ਵਰਕਰਾਂ ਨੂੰ ਕੋਈ ਐਂ ਕਹੇ, ਇਹ ਜਿਹਨੂੰ ਮੈਨੂੰ ਲੱਗਦਾ ਇਦੋਂ ਘਟ ਗਿਆ ਹਰਕਤ।
ਹੂੰ ਬਿਲਕੁਲ। ਹੂੰ ਹੂੰ
ਅਸੀਂ ਪਹਿਲਾਂ ਕਿਸੇ ਲੀਡਰ ਦੀ ਨਹੀਂ ਸੁਣੀ, ਸੁਣਦੇ ਰਹੇ ਹਾਂ।
ਹੂੰ
ਦੇਖੋ ਇਹਨੂੰ ਕਿੰਨਾ ਕੁਛ ਕਹਿੰਦੇ ਰਹੇ ਇੱਥੇ ਮਹਾਰਾਜਾ ਪਟਿਆਲਾ ਸੀ ਜਦੋਂ ਮੁੱਖ ਮੰਤਰੀ, ਵੀ ਇਹ ਤਿੰਨ ਸੌ ਸੱਠ ਰਾਣੀਆਂ ਦਾ ਪੁੱਤ ਹੈ, ਫਲਾਨਾ ਢੀਂਗੜਾ ਹੈ, ਇਹ ਕਿਵੇਂ ਉਹ ਅਰੂਸਾ ਬਾਰੇ ਇਹਦੇ ਬਾਰੇ ਕਿੰਨੇ ਚੱਲਦੇ, ਪਰ ਉਹਨੇ ਕੋਈ ਨੋਟਿਸ ਨਹੀਂ ਲਿਆ ਵੀ ਠੀਕ ਆ ਯਾਰ।
ਬਿਲਕੁਲ। ਹੂੰ ਹੂੰ
ਸਗੋਂ ਇੱਥੋਂ ਤੱਕ ਪਰਨੀਤ ਕੌਰ ਨੂੰ ਜਦੋਂ ਕਿਸੇ ਨੇ ਕਿਹਾ ਵੀ ਉਹ ਅਰੂਸਾ ਰੱਖੀ, ਉਹ ਕਹਿੰਦੀ ਰਾਜੇ ਰਾਣਿਆਂ ਦਾ ਕੰਮ ਹੀ ਹੁੰਦਾ, ਸ਼ੁਗਲ ਹੈ ਇਹਨਾਂ ਦੇ, ਕੋਈ ਗੱਲ ਨਹੀਂ। ਸਗੋਂ ਐਂ ਕਹਿ ਕੇ ਗੱਲ ਟਾਲਤੀ ਇਹ ਵੀ ਨਹੀਂ ਇਹੋ ਜਿਹੀਆਂ ਗੱਲਾਂ ਨਾ ਗਿਰੀਆਂ ਕਰੋ। ਤੇ ਇਹ ਯਾਰ ਆਪਦੇ ਵਰਕਰਾਂ ਨੂੰ ਐਡੀ ਭੱਦੀ ਸ਼ਬਦਾਵਲੀ ਬੋਲ ਕੇ ਐਂ ਉਹਨਾਂ ਨੂੰ ਜਲੀਲ ਕਰਨਾ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਯਾਰ ਇਹਨਾਂ ਦੀ ਐਡੀ ਵੱਡੀ ਪੱਧਰ ਤੇ ਇਹਨਾਂ ਨੂੰ ਫਤਵਾ ਦਿੱਤਾ, ਇੱਕ ਰਿਕਾਰਡ ਤੋੜ ਜਿੱਤ ਝੋਲੀ 'ਚ ਪਾਈ। ਐਦੂ ਨਿੰਦਿਆ ਤਾਂ ਨਹੀਂ ਸਾਡੇ ਕੋਲ ਸ਼ਬਦ ਹੈ ਨਹੀਂ ਕਿਹੜੇ ਸ਼ਬਦਾਂ ਨਾਲ ਮੈਂ ਇਸ ਘਟਨਾ ਦੀ ਨਿੰਦਾ ਕਰਾਂ। ਜਿੱਥੋਂ ਤੱਕ ਹੈਗਾ ਇਹ ਪਰਚੇ ਪਾਉਣ ਦਾ ਸਵਾਲ ਜਾਂ ਇਹਨਾਂ ਕੋਲ ਇਹੀ ਹੁੰਦਾ, ਪਰ ਇਹ ਇਹ ਭੁਲੇਖੇ 'ਚ ਹੈ। ਕਦੇ ਲਹਿਰਾਂ, ਕਦੇ ਕਿਸੇ ਦੇ ਬੋਲ, ਇਹ ਪਰਚੇ ਪਾ ਕੇ ਨਹੀਂ ਰੱਦ ਹੁੰਦੇ ਹੁੰਦੇ। ਭਗਤ ਸਿੰਘ ਦੇ ਬੋਲ ਕਰ ਲਏ ਕੈਚ, ਅੰਗਰੇਜ਼ਾਂ ਨੂੰ ਵੀ ਭੁਲੇਖਾ ਸੀ ਵੀ ਸ਼ਾਇਦ ਇਹਨਾਂ ਨੂੰ ਫਾਹੇ ਚਾੜ੍ਹ ਕੇ ਸ਼ਾਇਦ ਭਗਤ ਸਿੰਘ ਦੇ ਬੋਲ ਜਾਂ ਭਗਤ ਸਿੰਘ ਦੀ ਆਵਾਜ਼ ਬੰਦ ਕਰ ਦੇਣਗੇ। ਹੋ ਗਈ ਆਵਾਜ਼ ਬੰਦ। ਭਗਤ ਸਿੰਘ ਦੀ ਆਵਾਜ਼ ਤਾਂ ਅੱਜ ਹਰੇਕ ਨੌਜਵਾਨ ਦੇ ਮੂੰਹ 'ਚ ਬੋਲਦੀ ਆ, ਗੂੰਜਦੀ ਆ, ਉਹ ਤਾਂ ਇੱਕ ਲਹਿਰ ਬਣ ਗਿਆ। ਕਿਸੇ ਵੇਲੇ ਮੈਂ ਇਤਿਹਾਸ ਪੜ੍ਹਿਆ, ਕਰਤਾਰ ਸਿੰਘ ਸਰਾਭੇ ਨੂੰ ਜਦੋਂ ਭੁਲੇਖਾ ਪੈ ਗਿਆ ਸੀ ਤਾਂ ਫਾਂਸੀ ਚਾੜ੍ਹਨਾ ਸੀ, ਉਹਦੇ ਨਾਲ ਅੰਗਰੇਜ਼ੀ ਦੀ ਪੰਜਾਬੀ ਬਣਾ ਕੇ ਸਮਝਾਉਣ ਵਾਲਾ ਜੱਜ ਪੰਜਾਬੀ ਵਹਾਇਆ ਹੋਇਆ ਸੀ। ਉਹ ਕਹਿੰਦੇ ਅੰਗਰੇਜ਼ੀ ਜੱਜ ਨੂੰ ਭੁਲੇਖਾ ਪੈ ਗਿਆ ਵੀ ਕਰਤਾਰ ਸਰਾਭਾ ਜਿਹੜਾ ਹੈਗਾ ਨਿੱਕਾ ਜਿਹਾ ਮੁੰਡਾ, ਇਹ ਤਾਂ ਭੁਲੇਖੇ ਨਾਲ ਫੜ ਲਿਆ ਵੀ ਇਹ ਕੀ ਅਪਰਾਧ ਕਰਦਾ ਹੋਊਗਾ, ਕਿਉਂਕਿ ਉਹ ਮੂੜਨਾ ਸੱਪ ਕਹਿੰਦੇ ਸੀ ਉਹਨੂੰ ਫੁਰਤੀਲਾ ਬਹੁਤ ਸੀ ਤੇ ਵੇਖਣ 'ਚ ਐਂ ਲੱਗਦਾ ਸੀ ਵੀ ਇਹ ਛੂਕਾ ਜਿਹਾ ਮੁੰਡਾ ਕੀ ਕਰਦਾ ਹੋਊਗਾ ਇਹ।
ਜੀ,
ਉਹ ਜੱਜ ਨੂੰ ਭੁਲੇਖਾ ਪੈ ਗਿਆ ਵੀ ਆਹ ਜਵਾਕ ਤਾਂ ਊਂ ਹੀ ਫੜ ਲਿਆ ਕਿਸੇ ਮਾਂ ਦਾ ਮੋਤੀ ਇਹ, ਜੇ ਇਹ ਕਹੇ ਵੀ ਮੈਂ ਗਦਰੀ ਨਹੀਂ, ਮਾਫੀ ਮੰਗ ਕੇ ਛੱਡ ਜੇ ਤੇ ਮੈਂ ਇਹਨੂੰ ਛੱਡ ਦਿੰਦਾ। ਉਹ ਜਿਹੜਾ ਪੰਜਾਬੀ ਜੱਜ ਸੀ ਉਹ ਖੁਸ਼ ਹੋ ਗਿਆ, ਕਿਉਂਕਿ ਅਕਸਰ ਨਾ ਉਹ ਪੰਜਾਬ ਦੇ ਹਿੱਤ ਨਾਲ ਉਹਨੂੰ ਲੱਗਿਆ ਵੀ ਯਾਰ ਇਹਨੂੰ ਪਤਾ ਨਹੀਂ ਇਹ ਵੀ ਇਹੀ ਆ ਮੋਹਰੀ, ਵੀ ਜੇ ਇਹ ਛੁੱਟਦਾ ਲਹਿਰ ਦਾ ਹੋਰ ਫਾਇਦਾ ਹੋਊ। ਉਹ ਪਾਸੇ ਲੈ ਗਿਆ ਸਰਾਭੇ ਨੂੰ, ਕਹਿੰਦਾ ਜੀ ਇਸ ਤਰ੍ਹਾਂ ਕਰਕੇ ਜੱਜ ਨੂੰ ਨਹੀਂ ਪਤਾ ਵੀ ਤੁਸੀਂ ਆਗੂ ਹੋ ਤੇ ਤੁਸੀਂ ਮਾੜੀ ਜੀ ਲਿਖ ਕੇ ਦੇ ਜਾਓ ਵੀ ਨਾ ਮੈਂ ਗਦਰੀਆਂ ਨਾ ਕਦੇ ਗਦਰੀਆਂ ਨਾਲ ਰਲਿਆ ਤੇ ਮੈਂ ਮੈਨੂੰ ਤਾਂ ਊਂ ਹੀ ਫੜ ਲਿਆ ਪੁਲਿਸ ਨੇ ਤੇ ਤੈਨੂੰ ਛੱਡ ਦਿੰਦਾ। ਕਹਿੰਦਾ ਉਹ ਖਿੜਖਿੜ ਕਰਕੇ ਹੱਸਿਆ ਸਰਾਭਾ, ਕਹਿੰਦਾ ਯਾਰ ਅੱਜ ਮੈਂ ਮਾਫੀ ਮੰਗ ਕੇ ਵਗ ਜਾ, ਇਹ ਮੇਰੀ ਆਵਾਜ਼ ਬੰਦ ਕਰ ਦੇਣਗੇ। ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਫਾਂਸੀ ਮੈਨੂੰ ਚਾੜੋ, ਇੱਕ ਸਰਾਭੇ ਤੇ ਥਾਂ ਤਾਂ ਮੋੜ ਮੋੜ ਤੇ ਖੜਾ ਹੋਊ ਸਰਾਭਾ, ਸਾਡਾ ਖੂਨ ਦੀ ਲੋੜ ਅੱਜ ਦੇਸ਼ ਨੂੰ। ਇਹ ਮੇਰੇ ਇਹ ਗੱਲਾਂ ਦੱਸਣ ਦਾ ਮਤਲਬ ਮੇਰਾ ਇਹ ਹੈ ਵੀ ਜ਼ਬਰ ਦੇ ਨਾਲ ਜੇ ਕਿਤੇ ਲਹਿਰਾਂ, ਕਦੇ ਕਿਸੇ ਦੇ ਬੋਲ, ਕਦੇ ਕਿਸੇ ਦੀ ਸੋਚ ਦਬਾਈ ਜਾਂਦੀ ਹੁੰਦੀ ਤਾਂ ਅੱਜ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ। ਅੰਗਰੇਜ਼ਾਂ ਨਾਲੋਂ ਵੱਧ ਨਹੀਂ ਜ਼ਬਰ ਇਹ ਕਰ ਸਕਦੇ, ਲੱਖ ਕਰੀ ਜਾਣ ਯਤਨ।
ਤਾਂ ਲੱਗਦਾ ਫਿਰ ਜਿਸ ਤਰ੍ਹਾਂ ਦੇ ਨਾਲ ਇੱਕ ਵੀਡੀਓ, ਜਿਵੇਂ ਪਹਿਲਾਂ ਵੀ ਸਵਾਲ ਕੀਤਾ, ਇੱਕ ਵੀਡੀਓ ਨਸ਼ਰ ਕਰਨ ਦੇ ਕਰਕੇ ਹੀ ਇਹ ਪਰਚਾ ਜਿਹੜਾ ਦਰਜ ਹੋਣਾ ਇੱਕ ਆਪਣੇ ਵਰਕਰ ਦੇ, ਕਿਉਂਕਿ ਇੱਕ ਤਾਂ ਵਰਕਰਾਂ ਦੀਆਂ ਘਰਵਾਲੀਆਂ ਦੇ ਲਈ ਜਿਸ ਤਰ੍ਹਾਂ ਕਿਸ ਤਰ੍ਹਾਂ ਦੇ ਸ਼ਬਦ ਬੋਲੇ ਆਪਾਂ ਉਹ ਔਨ ਸਕਰੀਨ ਬੋਲ ਵੀ ਨਹੀਂ ਸਕਦੇ। ਉਸ ਤੋਂ ਬਾਅਦ ਫਿਰ ਇੱਕ ਵਰਕਰ ਦੇ ਵੱਲੋਂ ਹੀ ਪਰਚਾ, ਧਿਰ ਬਣ ਕੇ ਇੱਕ ਵਰਕਰ ਦੇ ਵੱਲੋਂ ਹੀ ਪਰਚਾ ਜਿਹੜਾ ਇਹ ਦਿੱਤਾ ਜਾਣਾ, ਲੱਗਦਾ ਕਿ ਜੇਕਰ ਇਹ ਵੀਡੀਓ ਨਸ਼ਰ ਕੀਤੀ ਤਾਂ ਉਹ ਗੁਨਾਹ ਹੋ ਗਿਆ? ਇਹਨਾਂ ਨੂੰ ਲੱਗਦਾ?
ਦੇਖੋ ਗੱਲ ਉਹ ਗੱਲ ਤਾਂ ਇਹ ਆ ਨਾ, ਉਹ ਵਰਕਰ ਵੀ ਹੁਣ ਜਿਹੜੇ ਤੋਂ ਐਂ ਕਰਾਇਆ ਖਮਨੀ ਕਿੰਨੇ ਉਹਦੇ ਤੇ ਕਿੰਨਾ ਦਬਾਅ ਹੋਊ, ਐਂ ਤਾਂ ਫਿਰ ਇਸ ਗੱਲ 'ਚ ਕਮਜ਼ੋਰੀ ਪਈ ਇਹਦੀ ਗੱਲ 'ਚ। ਮੈਂ ਤਾਂ ਇਹਨੂੰ ਇਸ ਗੱਲ 'ਚ ਸਮਝਦਾ, ਐਮ ਐਲ ਏ ਯਾਰ ਤੂੰ ਸਿੱਧਾ ਆਪ ਕਰਾਉਂਦਾ, ਇੱਕ ਵਰਕਰ ਨੂੰ ਟਾਰਗੇਟ ਬਣਾਉਣਾ ਤੂੰ ਸਿੱਧਾ ਕਰਾਉਣ ਦਾ, ਆਡੀਓ ਤਾਂ ਤੇਰੀ ਵਾਇਰਲ ਕੀਤੀ ਹੈ, ਉਹ ਸੱਚ ਨਿੱਤਰਦਾ ਰਹੂ। ਤੂੰ ਹਿੱਕ ਕੱਢ ਕੇ ਸਿੱਧਾ ਆਪਦੇ ਆਪਦੇ ਵੱਲੋਂ ਕਿਉਂ ਨਹੀਂ ਕਰਾਇਆ ਇਹਨੇ? ਇੱਕ ਵਰਕਰ ਨੂੰ ਟਾਰਗੇਟ ਬਣਾਉਂਦਾ ਮੁੜ ਕੇ, ਕਿਉਂਕਿ ਪਤਾ ਇਹਨਾਂ ਨੂੰ ਮੁੜਨਾ ਪੈਣਾ। ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ, ਇਹਨਾਂ ਗੱਲਾਂ ਨਾਲ ਨਹੀਂ ਆਉਂਦੀਆਂ ਹੁੰਦਾ, ਇਹਨਾਂ ਨੂੰ ਮੁੜਨਾ ਪੈਣਾ। ਇਹਨਾਂ ਨੂੰ ਹੀ ਆਪਦੇ ਹੱਥੀਂ ਪਰਚੇ ਇਹ ਵਾਪਸ ਕਰਨੇ ਪੈਣਗੇ, ਕਿਉਂਕਿ ਮਨਜਿੰਦਰ ਦਾ ਕੋਈ ਗੁਨਾਹ ਨਹੀਂ, ਸੱਚ ਬੋਲਣ ਦਾ ਗੁਨਾਹ ਹੈ। ਉਹਨੇ ਸੱਚੀ ਗੱਲ ਕਹਿਤੀ। ਸਗੋਂ ਜੇ ਸੱਚੀ ਗੱਲ ਕਹੀ ਆ ਉਹ ਤਾਂ ਸਵਾਗਤ ਕਰਨਾ ਚਾਹੀਦਾ ਵੀ ਜੇ ਸਾਡੇ 'ਚ ਕਮੀ ਪੇਸ਼ੀ ਹੈ। ਅਸੀਂ ਤਾਂ ਇਹ ਕਹਿੰਦੇ ਹੁੰਦੇ, ਅਸੀਂ ਜਥੇਬੰਦੀਆਂ 'ਚ ਕੰਮ ਕਰਦੇ ਹਾਂ, ਅਸੀਂ ਸੱਥਾਂ 'ਚ ਖੜ੍ਹ ਕੇ ਕਹਿੰਦੇ ਹੁਣ ਵੀ ਯਾਰ ਅਸੀਂ ਆਹ ਬੋਲੇ ਆ, ਜੇ ਸਾਡੇ 'ਚ ਕੋਈ ਕਮੀ ਪੇਸ਼ੀ ਸਾਡੇ ਝੋਲੀ ਪਾਓ, ਕਿਉਂਕਿ ਅਸੀਂ ਸੁਹਿਰਦ ਹਾਂ, ਅਸੀਂ ਸਮਝਦੇ ਹਾਂ ਸਾਡੀ ਕੋਈ ਕਮੀ ਪੇਸ਼ੀ ਹੈ, ਚੱਲ ਅਸੀਂ ਦੂਰ ਕਰਕੇ ਅਸੀਂ ਚੰਗਾ ਬਣਨਾ ਚਾਹੁੰਦੇ ਹਾਂ। ਜੇ ਇਹਦੀ ਕਮੀ ਪੇਸ਼ੀ ਕਿਸੇ ਨੇ ਸਗੋਂ ਇਹਦੇ ਸਾਹਮਣੇ ਲਿਆਤੀ, ਸਗੋਂ ਕਮੀ ਪੇਸ਼ੀ ਨੂੰ ਪ੍ਰਵਾਨ ਕਰਕੇ ਉਹਨੂੰ ਬਣਦਾ ਤਾਂ ਇਹ ਆ ਵੀ ਸ਼ਾਬਾਸ਼ ਭਾਈ ਮੇਰੇ ਤੂੰ ਮੇਰੀ ਕਮੀ ਪੇਸ਼ੀ ਲਿਆਤੀ, ਮੈਂ ਕਮੀ ਨੂੰ ਦੂਰ ਕਰੂੰਗਾ। ਪਰ ਇਹਦੀ ਬਜਾਏ, ਕਿਉਂਕਿ ਅਸਲ ਵਿੱਚ ਗੱਲ ਕੀ ਹੈ ਨਾ, ਇਹ ਸੱਤਾ ਦਾ ਨਸ਼ਾ ਹੀ ਇਹੋ ਜਿਹਾ ਹੁੰਦਾ ਹੈ। ਸਾਡੇ ਬਾਬੇ ਨੇ ਵੀ ਗੁਰਬਾਣੀ 'ਚ ਲਿਖਿਆ ਨਾ, ਮਾਇਆ ਧਾਰੀ ਅੰਨਾ ਬੋਲਾ ਜਾਂ ਰਾਜੋ ਰਾਜ ਰਾਜੋ ਨਰਕ, ਜਿਹੜਾ ਉਹ ਲਿਖਦੇ ਹੁੰਦੇ ਆ, ਉਹ ਚੀਜ਼ ਹੈ ਇਹ। ਇਹ ਸੱਤਾ ਦਾ ਨਸ਼ਾ ਨਾ ਭੁਲਾ ਦਿੰਦਾ ਹੈ। ਇਸ ਕਰਕੇ ਨਾਲੇ ਬਲਕਾਰ ਸਿੱਧੂ ਵਿਚਾਰਾ ਕਿਹਦੇ ਕਿਹੜੇ ਬਾਗ ਦੀ ਮੂਲੀ ਹੈ, ਸਾਡੀਆਂ ਸਟੇਜਾਂ 'ਤੇ ਗਾਉਂਦਾ ਰਿਹਾ, ਇਹਨੂੰ ਯਾਦ ਕਰਾ ਦਿੰਦਾ ਮੈਂ, ਸੁਣਦਾ ਹੋਊ ਜਾਵੜੇ ਤੁਹਾਨੂੰ। ਮੈਂ ਤਾਂ ਐਂ ਵੀ ਕਹੂੰਗਾ ਵੀ ਇਹ ਵੀਡੀਓ ਦਾ ਵੱਧ ਵੱਧ ਜਾਵੇ ਅਤੇ ਬਲਕਾਰ ਕੋਲੇ ਪਹੁੰਚ ਜੇ। ਇਹਨੂੰ ਯਾਦ ਕਰੋ ਵੀ ਨਥਾਣੇ ਜਦੋਂ ਥਾਣੇਦਾਰ ਦੇ ਅੱਗੇ ਮੋਰਚਾ ਲੱਗਿਆ ਹੋਇਆ ਸੀ, ਤੂੰ ਸਾਡੀਆਂ ਸਟੇਜਾਂ 'ਤੇ ਜਦੋਂ ਤੂੰ ਗਾਉਂਦਾ ਹੁੰਦਾ ਸੀ ਉਦੋਂ ਤੇਰਾ ਕੀ ਹਾਲ ਸੀ। ਅੱਜ ਤੂੰ ਯਾਰ ਜੀ ਐਮ ਐਲ ਏ ਬਣ ਗਿਆ, ਕੋਈ ਰੱਬ ਨਹੀਂ ਬਣ ਗਿਆ, ਲੋਕਾਂ ਨੇ ਬਣਾਇਆ ਨਾ, ਅਤੇ ਉਹ ਲੋਕਾਂ ਦੀ ਆਵਾਜ਼ ਚੱਕਦਾ ਅਤੇ ਉਹਦੇ ਨਾਂ ਦਾ ਤਾਂ ਉਹਦੇ ਚੈਨਲ ਦਾ ਨਾਂ ਵੀ ਲੋਕ ਆਵਾਜ਼ ਆ ਯਾਰ, ਤੂੰ ਲੋਕ ਆਵਾਜ਼ ਨੂੰ ਦਬਾਉਣ ਲੱਗਿਆ ਹੋਇਆ ਦਬਾਉਣ, ਇਹ ਭੁਲੇਖੇ 'ਚ ਹੈ। ਮੈਂ ਤਾਂ ਇਹੀ ਕਹੂੰਗਾ, ਜਿਵੇਂ ਕਹਿੰਦੇ ਹੁੰਦੇ ਸਿਆਣੇ ਵੀ ਕੰਧ 'ਤੇ ਲਿਖਿਆ ਪੜ੍ਹ ਲੈ, ਬਲਕਾਰ ਹਜੇ ਵੀ ਵਾਪਸ ਆ ਗਏ, ਆਪੇ ਹੀ ਵਾਪਸ ਲੈ ਲੇ, ਨਹੀਂ ਤਾਂ ਲੋਕ ਵਾਪਸ ਕਰਾ ਦਿੰਦੇ ਹੁੰਦੇ ਆ, ਕਰਾ ਦੇਣਗੇ। ਤੂੰ ਕਿਹੜੇ ਬਾਗ ਦੀ ਮੂਲੀ ਆ? ਸੁਪਰੀਮ ਕੋਰਟ ਦੇ ਫੈਸਲੇ ਬਦਲਤੇ ਅਗਲਿਆਂ ਨੇ। ਮਹਿਲ ਕਲਾਂ ਕਾਂਡ ਜੇ ਨਹੀਂ ਦੇਖਿਆ, ਦੇਖਿਆ ਹੋਊਗਾ ਬਲਕਾਰ ਨੇ, ਉਹ ਇਤਿਹਾਸ ਪੜ੍ਹ ਲੇ। ਝੂਠਾ ਕਤਲ ਦਾ ਪਰਚਾ ਮਨਜੀਤ ਧਨੇਰ 'ਤੇ ਪਾਇਆ ਸੀ ਅਤੇ ਸੁਪਰੀਮ ਕੋਰਟ ਨੇ ਬਹਾਲ ਰੱਖਤੀ ਸੀ ਸਜ਼ਾ। ਮੈਂ ਤਾਂ ਕਹਿੰਦਾ ਵੀ ਮਨਜਿੰਦਰ ਨੂੰ ਛੇਤੀ ਜੇਲ੍ਹ ਭੇਜੋ, ਅਸੀਂ ਉਹ ਜੇਲ੍ਹ ਨਾਲ ਲਾਜੇ ਮੱਥਾ, ਉਸੇ ਸਨਮਾਨ ਦੇ ਨਾਲ ਬਾਹਰ ਲੈ ਕੇ ਅੱਜ ਮਨਜੀਤ ਧਨੇਰ ਨੂੰ ਪੁੱਛਿਆ ਜਾ ਸਕਦਾ। ਪਰ ਤੁਹਾਡੇ ਇਸ ਮਾਧਿਅਮ ਰਾਹੀਂ ਮਨਜੀਤ ਨੂੰ, ਇਸ ਨੂੰ ਮਨਜਿੰਦਰ ਨੂੰ ਵੀ ਅਸੀਂ ਕਹਾਂਗੇ ਵੀ ਕੋਈ ਗੱਲ ਨਹੀਂ ਵੀਰ, ਪੰਜਾਬ ਹੈ ਤੇਰੇ ਨਾਲ, ਤੂੰ ਕੋਈ ਆਪਦਾ ਨਹੀਂ, ਕੋਈ ਨਿੱਜ ਖਾਤਰ ਨਹੀਂ ਬੋਲਿਆ, ਤੂੰ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ, ਲੋਕ ਲੋਕਾਂ ਦੀ ਆਵਾਜ਼ ਚੁੱਕੀ ਹੈ। ਜੇ ਕਿਸੇ ਨੇ ਗਲਤ ਆਵਾਜ਼ ਕੀਤੀ ਉਹ ਗਲਤ ਨੂੰ ਗਲਤ ਕਿਹਾ, ਠੀਕ ਨੂੰ ਠੀਕ ਕਿਹਾ। ਇਹ ਕਹਿੰਦੇ ਰਹੋ ਹੌਸਲੇ ਨਾਲ, ਕੋਈ ਗੱਲ ਨਹੀਂ, ਸੱਚ ਕਦੇ ਦਬਦਾ ਨਹੀਂ ਹੁੰਦਾ, ਸੱਚ ਨੇ ਹਮੇਸ਼ਾ ਜਿੱਤਣਾ ਹੁੰਦਾ। ਇਤਿਹਾਸ ਆ, ਸੱਚ ਦੀ ਹਰ ਵੇਲੇ ਜਿੱਤ ਹੁੰਦੀ ਤੁਰੀ ਆਈ ਹੈ, ਇਤਿਹਾਸ ਗਵਾਹ ਹੈ। ਠੀਕ ਆ ਕੇਰਾਂ ਝੂਠ ਫੈਲਦਾ ਜ਼ਰੂਰ ਹੈ ਤੇਜ਼ੀ ਨਾਲ, ਪਰ ਝੂਠ ਦੇ ਪੈਰ ਨਹੀਂ ਨਾ ਹੁੰਦੇ। ਸੱਚ ਤਾਂ ਫਿਰ ਐਂ ਆ ਜਾਂਦਾ ਨਿੱਤਰ ਕੇ ਨਖੇਰ ਕੇ। ਇਹ ਛਾਣੇ ਲੱਗੇ ਹੋਏ ਆ, ਇੱਕ ਪਾਸੇ ਸੱਚ ਇੱਕ ਪਾਸੇ ਝੂਠ, ਇਹ ਭੁਲੇਖਾ ਨਹੀਂ ਰਹਿੰਦਾ। ਸਗੋਂ ਇਹ ਭੁਲੇਖਾ ਨਿਕਲ ਗਿਆ, ਜਿਹੜਾ ਮਾੜਾ ਮੋਟਾ ਕਿਸੇ ਨੂੰ ਭੁਲੇਖਾ ਸੀ ਇਹਨਾਂ ਦੇ ਐਮ ਐਲ ਏ ਬਾਰੇ, ਆ ਪਿਛਲੀ ਵਾਰ ਨਥਾਣੇ ਵਾਲਾ ਵੀ ਬੋਲਿਆ ਸੀ, ਫਿਰ ਮੁੜ ਕੇ ਮਾਫੀ ਮੰਗਦਾ ਹੁੰਦਾ। ਇਹ ਪਹਿਲਾਂ ਬੋ ਬੋਲਣੀ ਸੋਚ ਕੇ ਬੋਲਣ, ਕਹਿੰਦੇ ਹੁੰਦੇ ਆ ਪਹਿਲਾਂ ਤੋਲੋ ਫੇਰ ਬੋਲੋ।
ਤੋਲ ਕੇ ਬੋਲੋ ਯਾਰ, ਇਹ ਬੋਲਦੇ ਹੋ ਤੁਸੀਂ, ਕੋਈ ਤੁਹਾਡਾ ਰਿਕਾਰਡ ਕਰੀ ਜਾਂਦਾ ਹੋਵੇ, ਕਿਸੇ ਬਾਈ ਨੇ ਰਿਕਾਰਡ ਕਰ ਲਈ ਇਹ ਵੀ ਕਿਸੇ ਵੇਲੇ ਤੁਹਾਡੇ ਹੁਣ ਸਿਰ 'ਚ ਵੱਜੀ ਤਾਂ ਔਖ ਬਣਦਾ, ਸਗੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਯਾਰ ਗਲਤ ਹੋ ਗਿਆ ਮੈਥੋਂ ਜਾਣੇ ਅਣਜਾਣੇ, ਕਿਉਂਕਿ ਇਹਦਾ ਤਾਂ ਕਿੱਤਾ ਵੀ ਇਹੋ ਜਿਹਾ ਸੀ ਨਾ, ਇਹ ਕਿੱਤੇ ਵਾਲਿਆਂ ਤੋਂ ਆਸ ਵੀ ਇਹੋ ਜਿਹੀ ਕੀਤੀ ਜਾ ਸਕਦੀ ਹੈ।
ਹੂੰ ਹੂੰ ਹੂੰ
ਠੀਕ ਆ, ਪਹਿਲਾਂ ਚੰਗਾ ਗਾਉਂਦਾ ਸੀ, ਤੇ ਦੂਜਾ ਜਿਵੇਂ ਉਹ ਨਿੰਮ ਤੇ ਕਰੇਲਾ ਚੜ੍ਹਨ ਵਾਲੀ ਗੱਲ ਹੋ ਗਈ, ਇਹਨਾਂ ਨੂੰ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ ਭਾਈ।
ਹੂੰ
ਇਹਨਾਂ ਨੇ ਕਿਹੜਾ ਸਿਆਸੀ ਕੋਈ ਇਹੋ ਜਿਹੀਆਂ ਪੌੜੀਆਂ ਚੜ੍ਹੀਆਂ ਸੀ, ਲੋਕਾਂ ਕੋਲੇ ਗਏ ਸੀ, ਇਹ ਤਾਂ ਤੁਰਿਆ ਜਾਂਦਿਆਂ ਨੂੰ ਮਿਲ ਗਈ ਕੁਰਸੀ।
ਹੂੰ ਹੂੰ
ਸਗੋਂ ਚੰਗਾ ਇਹ ਸੀ ਵੀ ਇਹਦੇ ਤੋਂ ਸਬਕ ਸਿੱਖਦੇ, ਤੇ ਹੁਣ ਕੋਈ ਗੱਲ ਨਹੀਂ, ਫਿਰ ਲੋਕ ਸਬਕ ਸਿਖਾ ਦੇਣਗੇ।
ਹੂੰ
ਆਉਣਾ ਜੇ ਨਹੀਂ ਤਾਂ ਦੋ ਦੋ ਸਾਲ ਕਿਹੜੇ ਹੁੰਦੇ ਆ, ਸਾਲ ਪਹਿਲਾਂ ਇਹ ਸ਼ੁਰੂ ਕਰ ਲੈਂਦੇ ਹੁੰਦੇ ਆਪਦੀ ਮੁਹਿੰਮ।
ਬਿਲਕੁਲ।
ਕਿਹੜੇ ਪਿੰਡ 'ਚ ਵੜੂਗਾ ਬਲਕਾਰ, ਕਿਹੜਾ ਮੂੰਹ ਲੈ ਕੇ ਵੜੂਗਾ ਪਿੰਡ 'ਚ?
ਹੂੰ
ਲੋਕ ਪੁੱਛ ਲੈਣਗੇ, ਉਹ ਮਾਵਾਂ ਭੈਣਾਂ ਪੁੱਛ ਲੈਣਗੀਆਂ ਵੀ ਤੁਸੀਂ ਉਹੀ ਹੋ। ਤੁਹਾਡੇ ਯਾਦ ਹੋਣਾ ਕਰਮਜੀਤ ਭਾਵੇਂ ਹਾਰ ਗਿਆ ਆਪਣੇ ਤੋਂ, ਸਾਡੀ ਇੱਕ ਔਰਤ ਆਗੂ ਨੇ ਉਹਨੂੰ ਗੱਲ ਸੁਣਾਈ ਸੀ ਵੀ ਤੁਸੀਂ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਲੇ ਹੋ,
ਹੂੰ ਹੂੰ
ਇਹ ਉਹੋ ਜਿਹੇ ਇਕੱਠੇ ਕਰਿਆ ਲੁੰਗ ਲਾਣਾ, ਇਹ ਇਸ ਤਰ੍ਹਾਂ ਰਿਆਸਤ ਐਂ ਚੱਲਦੀ ਹੁੰਦੀ ਹੈ।
ਹੂੰ ਹੂੰ ਜੀ।
ਸੋ ਇਸ ਕਰਕੇ ਇਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅਸੀਂ ਤਾਂ ਇਹੀ ਕਹਾਂਗੇ ਪੰਜਾਬ ਸਰਕਾਰ ਤੋਂ, ਪੰਜਾਬ ਸਰਕਾਰ ਬਲਕਾਰ ਸਿੱਧੂ ਦਾ ਨੋਟਿਸ ਲੈ ਕੇ ਬਣਦਾ ਪਰਚਾ ਬਲਕਾਰ ਸਿੱਧੂ ਤੇ ਆ, ਇਹ ਪਰਚੇ ਨੂੰ ਤੁਰੰਤ ਮਨਜਿੰਦਰ ਸਿੱਧੂ ਤੋਂ ਪਰਚਾ ਖਾਰਜ ਕਰਕੇ ਪੜਤਾਲ ਕਰ ਲਓ।
ਹੂੰ
ਮੈਂ ਅੱਜ ਵੀ ਦਾਅਵੇ ਨਾਲ ਕਹਿਣਾ ਮਨਜਿੰਦਰ ਸਾਡਾ ਹੈ, ਅਸੀਂ ਪੇਸ਼ ਕਰਾਂਗੇ, ਸਾਡਾ ਦੋਸ਼ ਸਾਬਤ ਕਰ ਦਿਓ।
ਹੂੰ
ਅਸੀਂ ਮਨਜੀਤ ਧਨੇਰ ਨੂੰ ਹੱਥੀਂ ਜੇਲ੍ਹ 'ਚ ਦੇ ਕੇ ਆਏ ਸੀ ਆਪਦੇ ਹੱਥੀਂ ਵੀ ਆਹ ਚੱਕੋ ਯਾਰ, ਅਸੀਂ ਕਰਾਂਗੇ ਸਾਬਤ ਸਾਡਾ ਸੱਚਾ ਕਿਵੇਂ ਹੈ। ਅਸੀਂ ਪੰਤਾਲੀ ਦਿਨਾਂ ਬਾਅਦ ਦੁੱਧ ਧੋਤਾ ਕੱਢ ਕੇ ਲਿਆਂਦਾ ਉਹਦੇ ਚੋਂ, ਅਸੀਂ ਕੱਢ ਲਿਆਵਾਂਗੇ ਸਾਡੇ ਮਨਜਿੰਦਰ ਸਿੱਧੂ ਨੂੰ ਵੀ ਜੇ ਸਾਡਾ ਦੋਸ਼ ਸਾਬਤ ਹੋ ਗਿਆ। ਕਰਾਓ ਪੜਤਾਲ, ਪੜਤਾਲ ਕਰਾਉਣੀ ਇਹ ਇਹਨਾਂ ਕੋਲ ਇਹੋ ਹੀ ਆ, ਝੂਠੇ ਪਰਚੇ ਕਰਨੇ ਆ। ਝੂਠੇ ਪਰਚੇ ਕੁਛ ਨਹੀਂ ਕਰਦੇ, ਮੇਰੇ ਤੇ ਪੰਤਾਲੀ ਹੈ ਆਹ ਫਿਰਦਾ ਤੁਹਾਡੇ ਸਾਹਮਣੇ, ਕੋਈ ਡਰ ਨਹੀਂ ਲੱਗਦਾ।
ਹੂੰ
ਮੈਂ ਤਾਂ ਐਂ ਕਹਿੰਦਾ ਵੀ ਸਟਾਰ ਲੱਗ ਗਿਆ ਸਗਾਂ, ਪਰਖ ਹੀ ਹੁਣ ਹੋਈ ਹੈ। ਜਿੰਨਾ ਚਿਰ ਸਰਕਾਰਾਂ ਵੱਲੋਂ ਪਰਚੇ ਨਹੀਂ ਹੁੰਦੇ ਕਿਸੇ ਸੱਚ ਬੋਲਣ ਵਾਲੇ ਤੇ, ਉਹਦੇ ਸੱਚ ਬੋਲਣ ਦਾ ਲੈਵਲ ਦਾ ਉਹਦਾ ਉਹਨੂੰ ਉਹ ਕ੍ਰੈਡਿਟ ਨਹੀਂ ਮਿਲਦਾ। ਮੈਂ ਤਾਂ ਸਮਝਦਾ, ਇਸ ਤਾਂ ਕਹਿੰਦਾ ਸਟਾਰ ਲੱਗ ਗਏ, ਦੋ ਲਾਏ ਕਿ ਤਿੰਨੇ ਨਹੀਂ ਮੈਨੂੰ ਪਤਾ।
ਹੂੰ ਹਾਲੇ ਤੱਕ ਤਾਂ ਇੱਕ ਸਾਹਮਣੇ, ਪਰ ਦੋ ਤਿੰਨ ਲੱਗਿਆ ਸ਼ਾਇਦ। ਹਾਂ
ਅੱਛਾ, ਫਿਰ ਤਾਂ ਸਿੱਧਾ ਹੀ ਇੰਸਪੈਕਟਰ ਭਰਤੀ ਹੋ ਗਿਆ।
ਠੀਕ ਹੈ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਚਲੋ ਕੋਈ ਗੱਲ ਨਹੀਂ, ਮਿਹਰਬਾਨੀ, ਧੰਨਵਾਦ।
ਸੋ ਮੇਰੇ ਨਾਲ ਕਿਸਾਨ ਆਗੂ ਸ਼ਿੰਗਾਰਾ ਸਿੰਘ ਮਾਨ ਹੋਣੀ ਸੀ, ਜਿਨ੍ਹਾਂ ਦੇ ਵੱਲੋਂ ਚੇਤਾਵਨੀ ਵੀ ਆ ਕਿ ਅਸੀਂ ਖੁਦ ਮਨਿੰਦਰ ਨੂੰ ਲੈ ਕੇ ਆਵਾਂਗੇ, ਪਰ ਪੜਤਾਲ ਜ਼ਰੂਰੀ ਆ ਤੇ ਜੇਕਰ ਉਸ ਦੇ ਵਿੱਚ ਮਨਿੰਦਰ ਦੋਸ਼ੀ ਹੋਇਆ ਤਾਂ ਉਸ ਨੂੰ ਸਜ਼ਾ, ਪਰ ਜੇਕਰ ਉਸ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਆਡੀਓ ਵਾਇਰਲ ਹੁੰਦੀ ਹੈ, ਜਿਨ੍ਹਾਂ ਦੀ ਆਡੀਓ ਜਿਹੜੀ ਹੈਗੀ ਵਾਇਰਲ ਹੁੰਦੀ ਆ ਐਮਐਲਏ ਬਲਕਾਰ ਸਿੱਧੂ ਹੋਰਾਂ ਦੀ, ਤਾਂ ਫਿਰ ਉਹ ਵੀ ਇੱਕ ਵੱਡਾ ਸਵਾਲੀਆ ਚਿੰਨ੍ਹ ਸਰਕਾਰ ਤੇ ਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।